ਸੋ ਲੜਾਈ ਜਿੰਦੇ ਸੇਬੰਦੇ ਨੇ ਵਿੱਚ ਯੋਗਤਾ ਨ ਪਾਇਆ ਉਹਦਾ ਬਹੁਤ ਬੰਦ ਵਰਕਰ ਕਹਿੰਦੇ ਨੇ ਬਾਹਰ ਕੇ ਜੇਕਰ ਰੰਧਾਵਾ ਸਾਹਿਬ ਦੀ ਮੁੱਛ ਖੜੀ ਤੇ ਮੁੱਛਾ ਢੀ ਵੀ ਅੱਜ ਖੜੀ ਯੇ ਮੇ ਯਾਰ ਪਹਿਲਾਂ ਮੇਰੇ ਵਰਕਰ ਕਬਲਾ ਜੀ ਤੱਕ ਗੁਰਦੀਪ ਸਿੰਘ ਰੰਧਾਵੇ ਦੀ ਬਾਅਦ ਚ ਮੁੱਛਾ ਜਬ ਵਰਕਰ ਜੀ ਹੁੰਦੇ ਨੇ ਵਰਕਰ ਦੀ ਮੁੱਛਾ ਤਾਂ ਫੇਰ ਗੁਰਦੀਪ ਸਿੰਘ ਅੱਜ ਵੀ ਨਿੰਬੂ ਖੜਦਾ ਮੁੱਛਾ ਤੇ ਮੁੱਛਾ ਤਾਂ ਨਿੰਬੂ ਪਹਿਲਾਂ ਵੀ ਖੜਦਾ ਤੇ ਹੁਣ ਵੀ ਖੜਦਾ ਰੰਧਾਵਾ ਸਾਹਿਬ ਕਿਹੜੇ ਫੈਕਟਰ ਚੱਲੇ ਜਿੰਨਾ ਚਿਰ ਪ੍ਰਮਾਤਮਾ ਦਾ ਹੁਕਮ ਹੋਇਆ ਔਰ ਦੀ ਮਰਜ਼ੀ ਤੋਂ ਬਿਗੈਰ ਮੋਚ ਥੱਲੇ ਨਹੀਂ ਹੋਣੀ ਉਹਨੇ ਹੀ ਮੋਚ ਤੇ ਕਰਨੀਆਂ ਤੇ ਉਹਨੇ ਥੱਲੇ ਕਰਨੀਆਂ ਬਹੁਤ سارے ਤੁਹਾਡੇ ਤੋਂ ਤਾਲੀ ਵੀ ਕਿਸੇ ਕੀ ਗੈਂਗਸਟਰਾਂ ਦੇ ਨਾਲ ਦੱਸਿਆ ਗਿਆ ਸੀ ਕਿ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਅੱਜ ਵੀ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਜਿਹੜਾ ਉਹਨਾਂ ਤਾਂ ਜੇ ਲੋਕਾਂ ਨੇ ਵੇਖਿਆ ਸਾਡੇ ਲੋਕਾਂ ਅਮਨਪ੍ਰਤਾਂਤ ਲੋਕ ਹੈ ਮੇਰਾ ਪਰਿਵਾਰ ਸੀ ਦਾਦਾ ਪਰਿਵਾਰ ਹੈ ਮੇਰੇ ਪਰਿਵਾਰ ਨੇ 4 ਮੈਂਬਰਾਂ ਨੇ ਜਦੋਂ ਕਾਲਾ ਦੌਰ ਆਇਆ ਸੀ 54 ਅਸੀਂ ਕੀ ਦਿੱਤੀ ਚਾਰ ਮੇਰੇ ਫਾਜ਼ਲ ਸਾਹਿਬ ਪਤਦੋ ਦੇ ਚਾਚਾ ਜੀ ਨਾਲ ਚਾਚਾ ਜੀ ਦੇ ਬੇਟੇ ਜਿਹੜੇ ਮੇਰੇ ਤੇ ਇਲਜ਼ਾਮ ਲਾਉਂਦੇ ਇਹਨਾਂ ਦੇ ਬਾਰੇ ਵੀ ਲੋਕੀ ਬੜੀ ਚੰਗੀ ਤਰ੍ਹਾਂ ਜਾਣਦੇ ਨੇ ਕਿ ਇਹਨਾਂ ਦਾ ਕੀ ਸਟੇਟਸ ਹੈ ਔਰ ਇਹਨਾਂ ਦੇ ਕਿੰਨਾ-ਕਿੰਨਾ ਲੋਕਾਂ ਨਾਲ ਸੰਬੰਧ ਸੀਗੇ ਉਹ ਸਭ ਲੋਕਾਂ ਨੂੰ ਪਤਾ ਹੈ ਬਿਲਕੁਲ ਜਿਸ ਤਰੀਕੇ ਨਾਲ ਮਾਤਾ ਜੀ ਦੀਆਂ ਅੱਖਾਂ ਭਰੀਆਂ ਸੀ ਜਿਸ ਦਿਨ ਤੁਸੀਂ ਪਹਿਲੇ ਦਿਨ ਲੈ ਬੋਰਡ ਪਾਈ ਸੀ ਅੱਜ ਉਹਨਾਂ ਦੇ ਘਰ ਭੰਗੜੇ ਦੇਖਣ ਵਾਲੇ ਆ ਤਾਂ ਕਿਰਪਾ ਸਤਿਗੁਰ ਦੀ ਨਾ ਬਾਬੇ ਨਾਨਕ ਦੀ ਕਿਰਪਾ ਬਾਬੇ ਸ਼੍ਰੀਚੰਦਰ ਨੇ ਕਿਰਪਾ ਕੀਤੀ ਆ ਇੱਕ ਮੁੱਖ ਮੰਤਰੀ ਨਾਲ ਕਾਮਰਕਰ ਲੜਾਈ ਲੜਨ ਡਿਆ ਲੋਕਾਂ ਨੇ ਪ੍ਰਮਾਤਮਾ ਨੇ ਕਿੰਨਾ ਵੱਡਾ ਜਿਹੜਾ ਤਾਜ ਆ ਮੇਰੇ ਸਿਰ ਤੇ ਰੱਖਿਆ ਇਹ ਪਛੋਟੀ ਗੱਲ ਨਹੀਂ ਕੀ ਜਿਹੜੇ ਲੋਕ ਵੱਡੇ ਵੱਡੇ ਲੀਡਰਾਂ ਨੂੰ ਸੰਦੇ ਨੈਸ਼ਨਲ ਲੈਵਲ ਦਾ ਲੀਡਰ ਹੋਵੇ ਅੱਜ ਖਬਰਾਂ ਦੇ ਕੋਈ ਟੀਵੀ 'ਚ ਕਿੰਨਾ ਕਿਵੇਂ ਚੱਲਣ ਡੀਆਂ ਹਲਕੇ ਦੇ ਲੋਕਾਂ ਨੂੰ ਨਹੀਂ ਕਹਿਣਾ ਚਾਹੁੰਦਾ ਸਦਾ ਉਹ ਇਹ ਬੰਦੇ ਹੋ ਜਿਹਦਾ ਕਿਹੜਾ ਫੈਕਟਰ ਗੱਲ ਤੋੜਦਾ ਜੀ ਕਾਂਗਰਸ ਦੇਖੋ ਜੀ ਸਭ ਤੋਂ ਪਹਿਲਾਂ ਮੈਂ ਕਹਿੰਦਾ ਸੀ ਪਰਿਵਾਰਵਾਦ ਤੇ ਹੰਕਾਰ ਦੇ ਵਿਰੁੱਧ ਲੜਾਈ ਲੜਨੀ ਡੇਰਾ ਬਾਬਾ ਨਾਨਕ ਚ ਮੈਂ ਸ਼ੁਰੂ ਤੋਂ ਕਹਿੰਦਾ ਰਿਆਂ ਇਸ ਪਰਿਵਾਰਵਾਦ ਨੂੰ ਖਤਮ ਕਰੋ ਇਸ ਹੰਕਾਰ ਨੂੰ ਖਤਮ ਕਰੋ ਅੱਜ ਡੇਰਾ ਬਾਬਾ ਨਾਨਕ ਵਾਲਿਆਂ ਪਰਿਵਾਰਵਾਦ ਵੀ ਖਤਮ ਕਰਤਾ ਔਰ ਹੰਕਾਰ ਵੀ ਖਤਮ ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਬਹੁਤ ਵੱਡਾ ਮੈਂ ਲੋਕਾਂ ਜਿਹੜੇ ਮੇਰੇ ਵੋਟਰ ਸਪੋਰਟਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਖੁਸ਼ੀ ਦਾ ਯਾਰ ਜਿਹੜਾ ਵਾ ਤੁਸੀਂ ਜਿੱਦਾਂ ਮਰਜ਼ੀ ਕਰੋ ਪਿੰਡਾਂ ਚ ਕੋਈ ਲੜਾਈ ਝਗੜਾ ਨਹੀਂ ਕਰਨਾ ਮੈਂ ਸਾਰੇ ਆਪਣੇ ਵੋਟਰਾਂ ਸਵਾਰਨ ਨੂੰ ਬੇਨਤੀ ਕਰਦਾ ਕੋਈ ਹੱਲਾਕੁੱਲਾ ਜਿਹੜਾ ਪਿੰਡਾਂ 'ਚ ਨਹੀਂ ਹੋਣਾ ਚਾਹੀਦਾ। ਅਕਾਲੀ ਦਲ ਕਹਿੰਦਾ ਜੱਗੂ ਫੈਕਟਰ ਬੜਾ ਕੰਮ ਆਇਆ ਆਮ ਆਦਮੀ ਪਾਰਟੀ ਵਾਲਿਆਂ ਨੂੰ। ਜਦੋਂ ਚੱਗੂ ਫੈਕਟਰ ਜਿਹਦੀਆਂ ਫੋਟੋਆਂ ਉੱਥੇ ਵਿਧਾਨ ਸਭਾ 'ਚ ਚੱਲੀਆਂ ਸੀ ਉਦੋਂ ਚੱਗੂ ਫੈਕਟਰ ਕਿੱਥੇ ਸੀਗਾ? ਅਕਾਲੀ ਦਲ ਵੱਲੋਂ ਵੀ ਤੁਹਾਡੀ ਮੇਰੀ ਤਾਂ ਕੋਈ ਫੋਟੋ ਨਹੀਂ ਕਿਸੇ ਦੇ ਨਾਲ। ਮੇਰੀ ਤਾਂ ਕਿਸੇ ਨਾਲ ਕੋਈ ਫੋਟੋ ਨਹੀਂ। ਜਦੋਂ ਪਿਕਰਮ ਮਜੀਠੀਆ ਨੇ ਵਿਧਾਨ ਸਭਾ ਸੈਸ਼ਨ 'ਚ ਮੋਟਰ ਉਹ ਕਿਹਦੀ ਫੋਟੋ ਸੀਗੀ? 2022 ਦਾਰੀ ਨਾਲ ਤੇਰੀ ਨਾਲ ਕਿਹਦੇ ਨਾਲ ਫੋਟੋ। 2022 ਦੀ ਗੱਲ ਹੋਇਆ ਸੀਗਾ ਆਮੋ ਸਾਹਮਣੇ ਹੋ ਕੇ ਦੋਵੇਂ ਰੰਦਾਵੇ ਜੋ ਇਹ ਲੜਾਈ ਇਹ ਦੁਸ਼ਮਣੀ ਹੁੰਦੀ ਹੈ ਜਿਹੜੀ ਲੜਾਈ ਹੈ ਇਲੈਕਸ਼ਨ ਦੀ ਲੜਾਈ ਹੈ ਮੈਂ ਉਸ ਲੜਾਈ ਨੂੰ ਉਸੇ ਢੰਗ ਨਾਲ ਹੀ ਲੜਿਆ ਜਿਸ ਢੰਗ ਨਾਲ ਮੈਨੂੰ ਲੜਨੀ ਚਾਹੀਦੀ ਮੈਂ ਉਸੇ ਢੰਗ ਨਾਲ ਲੜਿਆ ਸਰ ਮੇਰੀ ਅਕਾਲੀ ਦਲ ਦੀ ਹਮਾਇਤ ਆਉਂਦੀ ਲੱਗਦੀ ਹੈ ਅਕਾਲੀ ਦਲ ਦੀ ਸਪੋਰਟ ਆਉਂਦੀ ਹੈ ਤੇ